ਪੌੜੀ 11ਵੀਂ। ਕਿਤੜੇ ਵੈਸ ਵਖਾਣੀਅਨ ਰਾਜਪੂਤ ਰਾਵਤ ਵਿਚਾਰੀ। ਹੁਣ ਅੱਗੇ 11ਵੀਂ ਪੌੜੀ ਦੇ ਵਿੱਚ ਜੋ ਵੈਸ਼ ਹੈ, ਚਾਰ ਵਰਨ ਨੇ ਨਾ, ਖੱਤਰੀ, ਬ੍ਰਾਹਮਣ, ਸੂਦ ਤੇ ਵੈਸ। ਵੀ ਹੁਣ ਉਹ ਜਿਹੜਾ ਵੈਸ਼ ਹੈ ਉਹਦੇ ਬਾਰੇ ਜ਼ਿਕਰ ਕਰਦੇ ਵੀ ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਜਾਤਾਂ ਆ ਜਾਂਦੀਆਂ ਵੈਸ਼ਾਂ ਦੇ ਵਿੱਚ। ਗੁਰਬਾਣੀ ਤਾਂ ਕਹਿੰਦੀ ਨਾ ਸਾਰਿਆਂ ਨੂੰ, ਗੁਰਬਾਣੀ ਸਾਂਝਾ, ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼, ਚੌਹ ਵਰਨਾ ਕੋ ਸਾਂਝਾ। ਇੱਕ ਸਿੱਖ ਦੇ ਅੰਦਰ ਮਹਾਰਾਜ ਜੀ ਨੇ ਚਾਰੇ ਚੀਜ਼ਾਂ ਭਰ ਦਿੱਤੀਆਂ। ਦੇਖੋ, ਜਦੋਂ ਸਿੱਖ ਬਾਣੀ ਪੜ੍ਹਦਾ, ਆਪ ਬਾਣੀ ਪੜ੍ਹਦਾ, ਹੋਰਨਾਂ ਨੂੰ ਬਾਣੀ ਪੜ੍ਹਾਉਂਦਾ, ਸਿੱਖ ਕਥਾ ਕਰਦਾ, ਕੀਰਤਨ ਕਰਦਾ, ਉਦੋਂ ਇਹ ਬ੍ਰਾਹਮਣ ਵਾਲਾ ਕਰਮ ਕਰਦਾ, ਕਿਉਂਕਿ ਬ੍ਰਾਹਮਣ ਆਪਣੇ ਆਪ ਨੂੰ ਵਿਦਵਾਨ ਗਿਣਦਾ ਸੀ ਤੇ ਮਹਾਰਾਜ ਜੀ ਨੇ ਆਪਣੇ ਸਿੱਖਾਂ ਨੂੰ ਵੀ ਵਿਦਵਾਨ ਬਣਾਇਆ ਵੀ ਸਿੱਖ ਕਥਾ ਕਰਨਗੇ, ਬਾਣੀ ਪੜ੍ਹਨਗੇ, ਸਿਮਰਨ ਕਰਨਗੇ, ਭਗਤੀ ਕਰਨਗੇ। ਫਿਰ ਛੱਤਰੀ ਦਾ ਕੰਮ ਹੈ ਦੇਸ਼ ਦੀ ਰੱਖਿਆ ਕਰਨੀ, ਸ਼ਸਤਰ ਧਾਰਨ ਕਰਕੇ ਰੱਖਣੀ। ਤਾਂ ਮਹਾਰਾਜ ਜੀ ਨੇ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਨੇ ਆਪਣੇ ਸਿੱਖਾਂ ਨੂੰ ਸ਼ਸਤਰਧਾਰੀ ਬਣਾਇਆ, ਸ਼ਸਤਰ ਵੀ ਦੇ ਦਿੱਤੇ। ਜਦੋਂ ਸ਼ਸਤਰ ਪਹਿਨ ਕੇ ਰੱਖਦਾ ਸਿੱਖ, ਉਦੋਂ ਛੱਤਰੀ ਦਾ ਕਰਮ ਕਰਦਾ। ਫਿਰ ਵੈਸ਼ ਦਾ ਕੰਮ, ਵੈਸ਼ ਦੇ ਵਿੱਚ ਆ ਜਾਂਦੇ ਸੀ ਜਿਵੇਂ ਵਪਾਰੀ ਲੋਕ ਵੀ ਆ ਜਾਂਦੇ ਸੀ। ਤੇ ਵਪਾਰੀ ਲੋਕ ਆ, ਜਦੋਂ ਸਿੱਖ ਜਿਹੜਾ ਆਪਣਾ ਵਪਾਰ ਕਰਦਾ, ਕਿਸੇ ਦੁਕਾਨ ਤੇ ਬੈਠਦਾ, ਕੋਈ ਕਾਰੋਬਾਰ ਕਰਦਾ, ਉਦੋਂ ਸਿੱਖ ਵੈਸ਼ ਵਾਲਾ ਕਰਮ ਕਰਦਾ। ਤੇ ਸ਼ੂਦਰ ਸੀ ਘਰਾਂ ਵਿੱਚ ਸਫਾਈ ਕਰਨੀ, ਪਾਣੀ ਢੋਣਾ, ਇਹ ਵੰਡ ਦੇ ਅਨੁਸਾਰ ਉਹਨਾਂ ਨੂੰ, ਸ਼ੂਦਰਾਂ ਨੂੰ ਇਹ ਇੱਕ ਨੀਵਾਂ ਕਰਮ ਸਮਝ ਕੇ ਦਿੱਤਾ ਹੋਇਆ ਸੀ। ਜਾਂ ਹੱਥੀਂ ਕਿਰਤ ਕਰਨ ਵਾਲਿਆਂ ਨੂੰ ਵੀ ਸ਼ੂਦਰ ਕਹਿ ਦਿੱਤਾ ਜਾਂਦਾ ਸੀ। ਜਿਵੇਂ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਨਾ, ਭਗਤ ਨਾਮਦੇਵ ਜੀ ਦਾ ਜ਼ਿਕਰ ਆਉਂਦਾ, ਭਗਤ ਰਵਿਦਾਸ ਜੀ ਦਾ ਜ਼ਿਕਰ ਆਉਂਦਾ ਵੀ ਇਹ ਹੱਥੀਂ ਕਿਰਤ ਕਰਨ ਵਾਲੇ ਸੀ, ਹੱਥ ਨਾਲ ਆਪਣੀ ਕਿਰਤ ਕਰਦੇ ਤੇ ਆਪਣੀ ਉਪਜੀਵਕਾ ਜਿਹੜੀ ਆ ਉਹ ਚਲਾਉਂਦੇ, ਰੋਜੀ ਰੋਟੀ ਚਲਾਉਂਦੇ ਸੀ ਆਪਣੀ, ਤੇ ਉਹਨਾਂ ਨੂੰ ਸ਼ੂਦਰ ਕਹਿ ਦਿੱਤਾ ਜਾਂਦਾ ਸੀ। ਜਿਵੇਂ ਕੋਈ ਚੰਮ ਦਾ ਕੰਮ ਕਰਦਾ ਉਹਨੂੰ ਚਮਿਆਰ ਕਹਿ ਦਿੱਤਾ ਗਿਆ, ਜੋ ਲੋਹੇ ਦਾ ਕੰਮ ਕਰਦਾ ਉਹਨੂੰ ਲੁਹਾਰ ਕਹਿ ਦਿੱਤਾ ਗਿਆ, ਜੋ ਕੱਪੜੇ ਦਾ ਕੰਮ ਕਰਦਾ ਸੀ ਸਿਉਣ ਦਾ ਉਹਨੂੰ ਛੀਂਬਾ ਕਹਿ ਦਿੱਤਾ, ਜੋ ਖੱਡੀ ਦਾ ਕੰਮ ਕਰਦਾ ਸੀ ਉਹਨੂੰ ਜੁਲਾਹਾ ਕਹਿ ਦਿੱਤਾ, ਜਿਵੇਂ ਭਗਤ ਕਬੀਰ ਸਾਹਿਬ ਜੀ ਨੂੰ ਜੁਲਾਹਾ ਕਿਹਾ ਜਾਂਦਾ। ਭਾਵ ਕਿ ਜਿਹੜਾ ਕੋਈ ਕਰਮ ਸੀ, ਉਸ ਕਰਮ ਤੋਂ ਹੀ ਉਹਨੂੰ ਜਾਤ ਨਾਲ ਜੋੜ ਦਿੱਤਾ ਗਿਆ, ਉਹਦੇ ਨਾਮ ਦੇ ਨਾਲ ਉਹਨਾਂ ਦੀ ਪੀੜ੍ਹੀਆਂ ਵਿੱਚ ਹੀ ਉਹ ਜੁੜ ਗਿਆ ਨਾਲ।
ਇਸ ਵਾਰ ਦੇ ਵਿੱਚ ਭਾਈ ਸਾਹਿਬ ਨੇ ਜ਼ਿਕਰ ਕੀਤਾ ਕਿ ਪਰਮੇਸ਼ਰ ਨੇ ਨਹੀਂ ਕੁਝ ਬਣਾਇਆ, ਪਰਮੇਸ਼ਰ ਨੇ ਤਾਂ ਮਨੁੱਖ ਪੈਦਾ ਕੀਤਾ ਸੀ। ਜਿਵੇਂ ਜਿਵੇਂ ਸੰਸਾਰ ਦੇ ਲੋਕ ਵੱਧਦੇ ਗਏ, ਕੰਮ ਹੁੰਦੇ ਗਏ, ਉਹਨਾਂ ਕੰਮਾਂ ਨਾਲ ਲੋਕ ਜੁੜਦੇ ਗਏ, ਉਹ ਕੰਮ ਹੀ ਉਹਨਾਂ ਦੇ ਨਾਮ ਦੇ ਨਾਲ ਜੁੜ ਗਏ। ਭਾਵੇਂ ਅੱਜ ਕੋਈ ਛੀਂਬਾ ਹੋਵੇ, ਭਾਵ ਕੱਪੜੇ ਦਾ ਕੰਮ ਨਹੀਂ ਕਰਦਾ ਕੋਈ, ਪਰ ਉਹਦੇ ਨਾਮ ਦੇ ਨਾਲ ਪੱਕਾ ਹੀ ਛੀਂਬਾ ਜੁੜ ਗਿਆ। ਨਾਈ ਆਪਾਂ ਵੇਖਦੇ ਹਾਂ, ਭਾਵੇਂ ਉਹ ਵਾਲ ਨਹੀਂ ਕੱਟਦਾ, ਬੁੱਤੀਆਂ ਨਹੀਂ ਕਰਦਾ ਘਰਾਂ ਦੇ ਵਿੱਚ, ਜਿਵੇਂ ਸੈਨ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ, ਸੈਨ ਨਾਈ ਭਗਤ ਹੋਇਆ, ਇੱਕ ਬਾਣੀ ਵਿੱਚ ਜ਼ਿਕਰ ਆਇਆ ਉਹਨਾਂ ਦਾ ਵੀ ਉਹ ਬੁੱਤੀਆਂ ਕਰਨੀਆਂ, ਸੁਨੇਹੇ ਦੇਣੇ ਜਾ ਕੇ, ਜਾਂ ਪੁਰਾਣੇ ਰਾਜੇ ਮਹਾਰਾਜੇ ਆਪਣੇ ਵਾਲ ਵੂਲ ਕਟਾਉਂਦੇ ਹੁੰਦੇ ਸੀ ਤੇ ਉਹ ਕੱਟ ਕੇ ਆਉਂਦੇ ਘਰਾਂ ਦੇ ਵਿੱਚ ਜਾ ਕੇ। ਪਰ ਅੱਜ ਜੇ ਉਹ ਕੰਮ ਇਹ ਨਹੀਂ ਕਰਦੇ, ਪਰ ਉਹਨਾਂ ਦੇ ਨਾਮ ਦੇ ਨਾਲ ਉਹ ਸ਼ਬਦ ਨਾਈ ਸ਼ਬਦ ਜੁੜਿਆ ਹੀ ਆਉਂਦਾ, ਤੁਰਿਆ ਹੀ ਆਉਂਦਾ ਉਹਨਾਂ ਦੇ ਨਾਲ। ਕਹਿਣ ਤੋਂ ਭਾਵ ਕੀ ਹੈ ਕਿ ਭਾਈ, ਪਰ ਮਹਾਰਾਜ ਜੀ ਨੇ ਦੇਖੋ, ਸ਼ੂਦਰ ਦਾ ਕਰਮ ਸਿੱਖ ਕਦੋਂ ਕਰਦਾ? ਜਦੋਂ ਗੁਰੂ ਘਰ ਆ ਕੇ ਉਹ ਝਾੜੂ ਮਾਰਦਾ, ਦਰੀਆਂ ਝਾੜਦਾ, ਜੂਠੇ ਭਾਂਡੇ ਮਾਂਜਦਾ, ਲੰਗਰ ਪਕਾਉਂਦਾ, ਉਦੋਂ ਉਹ ਸ਼ੂਦਰ ਵਾਲਾ ਕਰਮ ਕਰਕੇ ਸੇਵਾ ਕਰਦਾ। ਚਾਰੇ ਚੀਜ਼ਾਂ ਮਹਾਰਾਜ ਨੇ ਸਿੱਖ ਵਿੱਚ ਭਰ ਦਿੱਤੀਆਂ। ਇੱਥੇ ਹੁਣ ਭਾਈ ਸਾਹਿਬ ਜੀ ਕਹਿੰਦੇ ਕਿਤੜੇ ਵੈਸ ਵਖਾਣੀਐ, ਵੀ ਕਈ ਨੇ ਵੈਸ, ਜੇਕਰ ਨਹੀਂ ਆਪਾਂ ਕਿੰਨੇ ਕੁ ਦਸੀਏ ਵੀ ਬਹੁਤ ਪਸਾਰਾ ਹੈ ਵੱਡਾ। ਰਾਜਪੂਤ ਰਾਵਤ ਵਿਚਾਰੀ, ਉਹਨਾਂ ਵਿੱਚ ਕਹਿੰਦੇ ਵੈਸ਼ਾਂ ਵਿੱਚ ਜਾਤਾਂ ਜਿਹੜੀਆਂ, ਰਾਜਪੂਤ ਵੀ ਉਹਨਾਂ ਵਿੱਚ ਆ ਜਾਂਦੇ ਆ, ਰਾਵਤ ਜਿਹੜੇ ਨੇ ਉਹ ਵੀ ਉਹਨਾਂ ਦੇ ਵਿੱਚ ਵਿਚਾਰੇ ਜਾਂਦੇ ਆ। ਤੂਅਰ ਗੌੜ ਪਵਾਰ ਲੱਖ ਮੱਲਨ ਹਾਸ ਚੌਹਾਨ ਚਿਤਾਰੀ, ਫਿਰ ਉਹਨਾਂ ਵਿੱਚ ਲੱਖਾਂ ਹੀ ਕਹਿੰਦੇ ਤੂਅਰ ਗੌੜ ਆ ਗਏ ਉਹਨਾਂ ਦੇ ਵਿੱਚ, ਪਵਾਰ, ਪਵਾਰ ਵੀ ਕਹਿੰਦੇ, ਪਰਮਾਰ ਵੀ ਕਹਿੰਦੇ, ਚੌਹਾਨ ਰਾਜਪੂਤ, ਮੱਲਣ ਹਾਂਸ, ਇਹ ਸਾਰੇ ਕਹਿੰਦੇ ਉਹਨਾਂ ਦੇ ਵਿੱਚ ਚਿਤਾਰੇ ਜਾਂਦੇ ਆ, ਦਿਸਦੇ ਆ ਰਾਜ ਵੈਸ਼ਾਂ ਦੇ ਵਿੱਚ। ਕਛਵਾਰੇ ਕਛਵਾਹੇ ਰਾਠੌੜ ਲੱਖ, ਰਾਣੇ ਰਾਏ ਭੂਮੀਏ ਭਾਰੀ, ਕਹਿੰਦੇ ਇਹਨਾਂ ਵਿੱਚ ਲੱਖਾਂ ਹੀ ਕਛਵਾਹੇ ਹੋਏ, ਰਠੌੜ ਹੋਏ, ਰਠੌੜ ਵੀ ਇਹਨਾਂ ਦੇ ਵਿੱਚ ਲੱਖਾਂ ਹੀ ਰਾਣੇ ਰਾਏ ਤੇ ਬਹੁਤ ਜ਼ਿਆਦਾ ਜਗੀਰਦਾਰ ਜਿਹੜੇ ਆ ਉਹ ਇਹਨਾਂ ਦੇ ਵਿੱਚ ਜਾਣੇ ਜਾਂਦੇ। ਬਾਗ ਬਘੇਲੇ ਕੇਤੜੇ, ਫਿਰ ਇਹਨਾਂ ਦੇ ਵਿੱਚ ਕਹਿੰਦੇ ਬਾਗ ਬਘੇਲੇ ਵੀ, ਬਲਵੰਡ ਲੱਖ ਬੁੰਦੇਲੇ ਕਾਰੀ, ਬੁੰਦੇਲੇ ਕਹਿੰਦੇ ਬਹਾਦਰਾਂ ਨੂੰ, ਵੀ ਬਹਾਦਰੀ ਕਰਨ ਵਾਲੇ ਵੀ ਰਾਜਪੂਤਾਂ ਦੇ ਵਿੱਚ ਬੜੇ ਹੋਏ। ਹੁਣ ਜੋ ਰਾਜਪੂਤਾਂ ਦਾ ਆਪਾਂ ਇਤਿਹਾਸ ਪੜ੍ਹਦੇ ਨਾ, ਉਹਦੇ ਵਿੱਚ ਜ਼ਿਕਰ ਆਉਂਦਾ ਅੱਡ ਅੱਡ, ਚਲੋ ਇਤਿਹਾਸਕਾਰਾਂ ਨੇ ਲਿਖਿਆ, ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਰਾਜਪੂਤ ਲਿਖਿਆ ਹੋਇਆ ਵੀ ਉਹ ਰਾਜਪੂਤ ਸੀ, ਕਿੱਡੇ ਬਹਾਦਰ ਨੇ ਉਹ ਵੀ। ਇਹਨਾਂ ਦੀਆਂ ਬੜੀਆਂ ਬਹਾਦਰੀਆਂ ਨੇ ਰਾਜਪੂਤਾਂ ਦੀਆਂ ਵੀ। ਗੁਰੂ ਮਹਾਰਾਜ ਦੇ ਸਮੇਂ ਵੀ ਇਹਨਾਂ ਨੇ ਬਹੁਤਿਆਂ ਨੇ, ਕਈਆਂ ਨੇ ਸਾਥ ਦਿੱਤਾ ਮਹਾਰਾਜ ਜੀ ਦਾ। ਭਾਈ ਮਨੀ ਸਿੰਘ ਜੀ ਨੂੰ ਵੀ ਰਾਜਪੂਤ ਲਿਖਿਆ।
ਕਿਉਂਕਿ ਦੋ ਇਤਿਹਾਸ ਵਿੱਚ ਜ਼ਿਕਰ ਆਉਂਦਾ, ਦੋ ਮਣੀ ਭਾਈ ਮਨੀ ਸਿੰਘ ਹੋਏ, ਇਹ ਵੀ ਲਿਖਿਆ। ਤੇ ਭਾਵ ਕਿ ਬਹੁਤ ਸਾਰੇ ਜਿਹੜੇ ਨੇ ਬਹਾਦਰ ਬੰਦੇ ਨੇ, ਬਲਵੰਡ ਨੇ, ਸੂਰਮੇ ਨੇ, ਇਹਨਾਂ ਦੇ ਵਿੱਚ ਰਾਜਪੂਤਾਂ ਦੇ ਵਿੱਚ ਵੀ ਹੋਏ, ਰਾਜੇ ਮਹਾਰਾਜੇ ਵੀ ਬਣੇ, ਇਹਨਾਂ ਨੇ ਆਪਣੀਆਂ ਰਾਜ ਭਾਗ ਕਾਇਮ ਕੀਤੇ। ਕੇਤੜਿਆਂ ਹੀ ਭਰਵਟੀਏ, ਦਰਬਾਰਾਂ ਅੰਦਰ ਦਰਬਾਰੀ। ਕਹਿੰਦੇ ਕਿੰਨੇ ਹੀ ਰਾਜਪੂਤਾਂ ਦੀ ਇੱਕ ਜਾਤ ਆ ਭਰਟੀ, ਭਰਟੀ ਰਾਜਪੂਤ ਵੀ ਬਹੁਤ ਹੋਏ ਦੁਨੀਆ ਦੇ ਵਿੱਚ। ਤੇ ਉਹਨਾਂ ਦੇ ਵੀ ਕਹਿੰਦੇ ਬਹੁਤ ਵੱਡੇ ਵੱਡੇ ਦਰਬਾਰਾਂ ਦੇ ਵਿੱਚ ਉਹਨਾਂ ਦਾ ਮਾਣ ਸਨਮਾਨ ਹੁੰਦਾ ਸੀ ਵੀ ਇਹ ਬੜੇ ਸੂਰਮੇ ਨੇ, ਕਿਉਂਕਿ ਸੂਰਮਿਆਂ ਦਾ ਸਨਮਾਨ ਕੀਤਾ ਜਾਂਦਾ ਸੀ। ਤੇ ਦਰਬਾਰਾਂ ਦੇ ਵਿੱਚ ਜਦੋਂ ਦਰਬਾਰ ਲੱਗਦੇ ਰਾਜੇ ਮਹਾਰਾਜਿਆਂ ਦੇ, ਤੇ ਉਹਨਾਂ ਨੂੰ ਉੱਥੇ ਸਨਮਾਨ ਦਿੱਤਾ ਜਾਂਦਾ। ਕਿਤੜੇ ਗੁਣੀ ਭਦੌੜੀਏ, ਦੇਸ ਦੇਸ ਵੱਡੇ ਇਤਬਾਰੀ। ਕਹਿੰਦੇ ਬਹੁਤ ਹੀ ਭਦੌੜ ਜਾਤ ਦੇ ਵੀ ਭਦੌੜੀਏ ਵੀ ਹੋਏ, ਭਦੌੜੀਏ ਵੱਜਦੇ। ਤੇ ਨਾਲ ਕਹਿੰਦੇ ਦੇਸ਼ਾਂ ਵਿਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਇਤਬਾਰੀ ਮੰਨੇ ਜਾਂਦੇ ਸੀ ਉਹ ਵੀ ਇਹ ਇਤਬਾਰ ਵਾਲੇ ਲੋਕ ਨੇ, ਵੀ ਇਹਨਾਂ ਦੇ ਉੱਤੇ ਵਿਸ਼ਵਾਸ ਕੀਤਾ ਜਾ ਸਕਦਾ। ਹਉਮੈ ਮੋਏ ਨਾ ਹਉਮੈ ਮਾਰੀ। ਪਰ ਭਾਈ ਸਾਹਿਬ ਜੀ ਅਖੀਰ ਤੇ ਨਿਰਣਾ ਕਰਦੇ, ਕਹਿੰਦੇ ਭਾਵੇਂ ਕਿੱਡੇ ਵੀ ਇਹ ਰਾਜਪੂਤ ਹੋ ਗਏ, ਰਾਜੇ ਮਹਾਰਾਜੇ ਹੋ ਗਏ, ਇਹਨਾਂ ਦਾ ਦਰਬਾਰਾਂ ਵਿੱਚ ਮਾਣ ਸਨਮਾਨ ਹੁੰਦਾ ਵੀ ਇਹ ਬਹਾਦਰ ਸੀ, ਸੂਰਮੇ ਸੀ, ਲੋਕ ਇਹਨਾਂ ਤੇ ਇਤਬਾਰ ਕਰਦੇ, ਰਾਜੇ ਮਹਾਰਾਜਿਆਂ ਦੇ ਦਰਬਾਰਾਂ ਵਿੱਚ ਇਤਬਾਰੀ ਲੋਕ ਸੀ। ਪਰ ਕਹਿੰਦੇ ਹਉਮੈ ਮੋਏ, ਹਉਮੈ ਦੇ ਵਿੱਚ ਹੀ ਮਰ ਗਏ, ਮੈਂ ਮੈਂ ਕਰਦੇ ਮਰ ਗਏ ਸਾਰੇ ਇਹ। ਨਾ ਹਉਮੈ ਮਾਰੀ, ਹਉਮੈ ਨੂੰ ਮਾਰ ਨਹੀਂ ਸਕੇ, ਆਪਦੇ ਹੰਕਾਰ ਨੂੰ ਇਹ ਖਤਮ ਨਹੀਂ ਕਰ ਸਕੇ, ਆਪ ਹੀ ਮੈਂ ਮੈਂ ਕਰਦੇ ਹੋਏ ਹਉਮੈ ਦੇ ਵਿੱਚ ਖਤਮ ਹੋ ਗਏ ਵੀ ਅਸੀਂ ਬਹੁਤ ਵੱਡੇ ਹਾਂ, ਅਸੀਂ ਰਾਜਪੂਤ ਹਾਂ ਜੀ, ਅਸੀਂ ਬਹਾਦਰ ਹਾਂ ਜੀ, ਇਸੇ ਕੰਮ ਦੇ ਵਿੱਚ ਹੀ ਹੋ ਗਏ ਨਾ। ਬਾਣੀ ਦੇ ਵਿੱਚ ਵੀ ਦੇਖੋ ਮਹਾਰਾਜ ਜੀ ਨੇ ਜਦੋਂ ਜ਼ਿਕਰ ਕੀਤਾ ਨਾ, ਤੇ ਮਹਾਰਾਜ ਕਹਿੰਦੇ ਨਾ ਹਉਮੈ ਵੱਡਾ ਰੋਗ ਹੈ, ਵੀ ਹਉਮੈ ਬਹੁਤ ਵੱਡਾ ਰੋਗ ਹੈ। ਆਸਾ ਦੀ ਵਾਰ ਦੇ ਵਿੱਚ ਆਪਾਂ ਮਹਾਰਾਜ ਦੇ ਬਚਨ ਆਉਂਦੇ ਨੇ, ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹੇ। ਤੇ ਮਹਾਰਾਜ ਇਹ ਵੀ ਬਚਨ ਕਰਦੇ ਆ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਈ। ਵੀ ਹਉਮੈ ਦਾ ਤੇ ਨਾਮ ਦਾ ਆਪਸ ਵਿੱਚ ਵਿਰੋਧ ਹੈ, ਇਹ ਦੋਵੇਂ ਇੱਕ ਜਗ੍ਹਾ ਦੇ ਉੱਤੇ ਨਹੀਂ ਰਹਿ ਸਕਦੇ। ਜੇ ਆਪਾਂ ਕਹੀਏ ਵੀ ਇੱਕ ਨਾਮ ਜਪਣ ਵਾਲਾ, ਬੰਦਗੀ ਕਰਨ ਵਾਲਾ, ਉਹਦੇ ਅੰਦਰ ਕਦੇ ਹੰਕਾਰ ਨਹੀਂ ਹੋਵੇਗਾ, ਉਹ ਨਿਮਰਤਾ ਵਿੱਚ ਰਹੇਗਾ। ਤੇ ਜੇ ਉਹਦੇ ਅੰਦਰ ਹੰਕਾਰ ਹੈ, ਸਮਝੋ ਉਹ ਅੰਦਰੋਂ ਪਰਮਾਤਮਾ ਨਾਲ ਜੁੜਿਆ ਹੀ ਨਹੀਂ ਫਿਰ। ਕਿਉਂਕਿ ਹਉਮੈ ਤੇ ਨਾਮ ਤਾਂ ਵਿਰੋਧੀ ਤੱਤ ਨੇ ਨਾ, ਪਾਣੀ ਤੇ ਅੱਗ ਇਕੱਠੇ ਨਹੀਂ ਰਹਿ ਸਕਦੇ।
ਜਾਂ ਤਾਂ ਪਾਣੀ ਅੱਗ ਨੂੰ ਬੁਝਾ ਦੇਵੇਗਾ ਤੇ ਜਾਂ ਪਾਣੀ ਨੂੰ ਅੱਗ ਵਰਗਾ ਸੁਭਾਅ ਧਾਰਨ ਕਰਨਾ ਪਵੇਗਾ। ਭਾਵੇਂ ਉਹ ਅੱਗ ਵਾਲਾ ਸੁਭਾਅ ਧਾਰਨ ਕਰ ਲਵੇ, ਪੂਰਾ ਗਰਮ ਹੋ ਜਾਵੇ, ਜਿਵੇਂ ਅੱਗ ਸਾੜਦੀ ਉਵੇਂ ਪਾਣੀ ਵੀ ਸਾੜਨ ਵਾਲਾ ਬਣ ਜਾਂਦਾ ਹੈ, ਪਰ ਅੱਗ ਨੂੰ ਫਿਰ ਵੀ ਉਹ ਬੁਝਾ ਦਿੰਦਾ, ਗਰਮ ਪਾਣੀ ਵੀ ਅੱਗ ਨੂੰ ਬੁਝਾਉਂਦਾ ਹੈ। ਵਿਰੋਧੀ ਤੱਤ ਨੇ ਨਾ। ਇਸ ਤਰ੍ਹਾਂ ਹੀ ਨਾਮ ਤੇ ਜਿਹੜਾ ਹਉਮੈ ਹੰਕਾਰ ਹੈ ਨਾ, ਇਹ ਦੋਵੇਂ ਵਿਰੋਧੀ ਤੱਤ ਨੇ, ਇਕੱਠੇ ਨਹੀਂ ਕਦੇ ਵੀ ਰਹਿ ਸਕਦੇ। ਹਉਮੈ ਹੰਕਾਰ ਕਰਨ ਵਾਲਾ ਬੰਦਾ ਨਾਮ ਨਹੀਂ ਜਪ ਸਕਦਾ, ਉਹ ਤਾਂ ਸਤ ਸੰਗਤ ਵਿੱਚ ਨਹੀਂ ਆ ਕੇ ਬੈਠ ਸਕਦਾ। ਉਹ ਕਹਿੰਦਾ ਮੈਂ ਕਿਉਂ ਬੈਠਾਂ ਜਾ ਕੇ ਉੱਥੇ, ਮੈਂ ਕਿਉਂ ਸੁਣਾਂ ਜਾ ਕੇ ਕਥਾ, ਮੈਂ ਕਿਉਂ ਸੁਣਾਂ ਕੀਰਤਨ ਜਾ ਕੇ, ਬਹਿਣਾ ਹੀ ਔਖਾ ਹੋ ਜਾਂਦਾ ਉਹਨੂੰ ਤਾਂ ਉੱਥੇ। ਸਿਮਰਨ ਭਜਨ ਕਰਨ ਵਾਲਾ ਬੈਠੇਗਾ, ਉਹ ਸਤ ਸੰਗਤ ਭਾਲੇਗਾ ਵੀ ਮੈਨੂੰ ਸੰਗਤ ਮਿਲੇ, ਗੁਰੂ ਦੀ ਸੰਗਤ ਮਿਲ ਜਾਵੇ, ਮੈਂ ਬੈਠਾਂ ਬੰਦਗੀ ਭਜਨ ਬੰਦਗੀ ਕਰਾਂ, ਸਿਮਰਨ ਕਰਾਂ। ਪਰ ਹਉਮੈ ਵਾਲਾ ਬੰਦਾ ਉਹਦੇ ਕੋਲ ਬਹਿਣਾ ਉਹਨੂੰ ਔਖਾ ਹੋ ਜਾਂਦਾ ਉੱਥੇ ਆ ਕੇ। ਤੇ ਨਾਮ ਭਜਨ ਬੰਦਗੀ ਵਾਲੇ ਕੋਲੇ ਹਉਮੈ ਨਹੀਂ ਹੁੰਦੀ, ਉਹਦੇ ਕੋਲ ਨਿਮਰਤਾ, ਗਰੀਬੀ ਗਦਾ ਹਮਾਰੀ, ਉਹਦੇ ਕੋਲ ਗਰੀਬੀ ਹੁੰਦੀ, ਨਿਮਰਤਾ ਹੁੰਦੀ ਉਹਦੇ ਅੰਦਰ। ਸੋ ਇਸ ਕਰਕੇ ਭਾਈ ਸਾਹਿਬ ਜੀ ਇੱਥੇ ਕਹਿੰਦੇ ਵੀ ਉਹ ਵੇਖੋ ਕਿੰਨੇ ਰਾਜਪੂਤ ਹੋਏ, ਉਹ ਸਾਰੇ ਹੀ ਹਉਮੈ ਦੇ ਵਿੱਚ ਹੀ ਮਰ ਗਏ। ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਲਿਆ। ਆਸਾ ਦੀ ਵਾਰ ਚ ਮਹਾਰਾਜ ਨੇ ਕਿਹਾ ਵੀ ਹੰਕਾਰ 'ਚ ਹੀ ਮੈਂ ਮੈਂ ਕਰਦਾ ਜੀਵ ਆਉਂਦਾ ਸੰਸਾਰ ਦੇ ਵਿੱਚ, ਮੈਂ ਮੈਂ ਕਰਦਾ, ਤੇ ਮੈਂ ਇਹਦੇ ਵਿੱਚ ਹੀ ਫਸਿਆ ਰਹਿੰਦਾ ਸਾਰੀ ਉਮਰ ਹੀ। ਮੈਂ ਛੱਡਣੀ ਬੜੀ ਔਖੀ। ਪਰ ਮਹਾਰਾਜ ਕਹਿੰਦੇ ਜੇ ਮੈਂ ਦੀ ਥਾਂ ਤੂੰ ਪਰਮਾਤਮਾ ਨੂੰ ਤੂੰ ਤੂੰ ਦੇ ਗੀਤ ਗਾਉਣ ਲੱਗ ਪਵੇਂ ਨਾ, ਤੂੰ ਹੀ ਤੂੰ ਹੀ, ਮੈਂ ਨੂੰ ਛੱਡ ਕੇ ਕਹਿਣ ਲੱਗ ਪਵੇਂ ਮਹਾਰਾਜ ਨੂੰ ਵੀ ਮੇਰਾ ਤਾਂ ਕੁਝ ਵੀ ਨਹੀਂ ਮਹਾਰਾਜ, ਸਭ ਕੁਝ ਆਪ ਜੀ ਦਾ ਹੀ ਹੈ। ਪਰ ਇਹ ਗੱਲ ਜਿਹੜੀ ਕਰਨੀ ਬੜੀ ਔਖੀ ਆ ਨਾ, ਤੂੰ ਤੂੰ ਦੇ ਗੁਣ ਗਾਉਣੇ ਕਿਤੇ ਸੌਖੀ ਆ, ਬੜਾ ਔਖਾ ਕਰਮ ਹੈ ਇਹ। ਇਸ ਕਰਕੇ ਇੱਥੇ ਭਾਈ ਸਾਹਿਬ ਜੀ ਜ਼ਿਕਰ ਕਰਦੇ ਕਿ ਹਉਮੈ ਜਿਹੜੀ ਆ ਉਹਦੇ ਵਿੱਚ ਹੀ ਉਹ ਲੋਕ ਮਰ ਗਏ, ਹਉਮੈ ਨੂੰ ਉਹ ਖਤਮ ਨਹੀਂ ਕਰ ਸਕਦੇ ਕਿ ਜੇ ਅਸੀਂ ਹਉਮੈ ਨੂੰ ਖਤਮ ਕਰ ਲਈਏ। ਸੋ ਭਾਈ ਸਾਹਿਬ ਜੀ ਨੇ ਸਾਡੇ ਤੇ ਕਿਰਪਾ ਕਰਦਿਆਂ ਹੋਇਆਂ ਇਹ ਅੱਠਵੀਂ ਵਾਰ ਦੀਆਂ ਦੋ ਪੌੜੀਆਂ ਦੀ ਬਖਸ਼ਿਸ਼ ਕੀਤੀ ਹੈ। ਮਹਾਰਾਜ ਜੀ ਕਿਰਪਾ ਕਰਨ, ਜੋ ਭਾਈ ਸਾਹਿਬ ਜੀ ਦੇ ਸਮਝਾਉਣ ਦਾ ਸਾਨੂੰ ਪ੍ਰਯੋਜਨ ਹੈ ਕਿ ਭਾਈ ਅਸੀਂ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੀਏ, ਹਉਮੈ ਹੰਕਾਰ ਨੂੰ ਛੱਡ ਕੇ ਨਿਮਰਤਾ ਧਾਰਨ ਕਰਕੇ ਸਤ ਸੰਗਤ ਕਰੀਏ, ਨਾਮ ਜਪੀਏ, ਭਜਨ ਬੰਦਗੀ ਕਰੀਏ, ਤਾਂ ਕਿ ਸਾਡਾ ਜੀਵਨ ਹੈ ਜਿਹੜਾ ਉਹ ਸਫਲ ਹੋ ਜਾਵੇ। ਸੋ ਵਿਚਾਰ ਕਰਦਿਆਂ ਹੋਇਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਜੀ, ਸਤਿਗੁਰਾਂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਦੇਹੋ ਸਜਣ ਅਸੀਸੜੀਆ, ਜੋ ਹੋਵੈ ਸਾਹਿਬ ਸਿਉ ਮੇਲ। ਕਿਤੜੇ ਗੁਣੀ ਭਦੌੜੀਏ, ਦੇਸ ਦੇਸ ਵੱਡੇ ਇਤਬਾਰੀ। ਹਉਮੈ ਮੋਏ ਨਾ ਹਉਮੈ ਮਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।